Welcome to my channel Jodh Gill Vlogs. Please subscribe this channel and press the bell icon.
ਸਾਰੇ ਪਿੰਡ ਦੇ ਵਿੱਚ ਮੈਂ ਲੱਭਦਾ ਤੈਨੂੰ ਖੱਜਲ ਹੁੰਦਾ ਆਇਆ, ਤੂੰ ਇੱਥੇ ਫੋਨ ਤੇ ਡਿਆ ਗੱਲ ਕਰਨ। ਤੈਨੂੰ ਪਤਾ ਨਹੀਂ ਲੱਗਣ ਡਿਆ ਵਿੱਚ ਫੋਨ ਆਉਂਦਾ, ਕਿੱਡਾ ਕੁ ਵੱਡਾ ਤੂੰ ਭੂੰਡ ਅਸ਼ਕ ਆ।
ਹਾਂ ਦੱਸ ਕੀ ਗੱਲ ਆ?
ਕੀ ਦੱਸਾਂ, ਘਰ ਕਮੇਟੀ ਵਾਲੀਆਂ ਆਣ ਕੇ ਬੈਠੀ ਆ, ਉਦੋਂ ਤੇ ਕਮੇਟੀ ਚੁੱਕ ਕੇ ਪਹਾੜਾਂ ਦੀਆਂ ਸੈਰਾਂ ਕਰਦਾ ਫਿਰਦਾ, ਹੁਣ ਕਮੇਟੀ ਕਿਹਨੇ ਤਾਰਨੀ?
ਕੋਈ ਨਹੀਂ, ਤਾਰ ਦਾਂ ਕਮੇਟੀ, ਪਿੰਡੋਂ ਨਹੀਂ ਭੱਜ ਚਲੇ, ਪਿੰਡ 'ਚ ਹੀ ਆ।
ਇੱਕ ਤੂੰ ਨਾਲਾ ਕੋੜੇ ਜੇ ਨੂੰ ਨਹੀਂ ਫਿਰਦਾ, ਜਾ ਚੱਲ ਜਾ ਭਰਾ ਆਪਣੇ ਘਰ। ਕਿਤੇ ਆ ਚਵਲ ਜੀ ਦੇ ਮਗਰ ਲੱਗ ਕੇ ਤੂੰ ਵੀ ਨਾ ਆਪਣੀਆਂ ਹੱਡੀਆਂ ਦਿੱਤੀਆਂ ਕਰਾ ਲਈ। ਉਹ ਮਾਂ ਤੇਰੀ ਘਰ ਆਣ ਕੇ ਰੌਲਾ ਪਾਉਂਦੀ ਆ, ਕਹਿੰਦੀ ਜੇ ਕਮੇਟੀ ਨਹੀਂ ਨਾ ਦੇਣੀ ਤੇ ਮੈਂ ਫਰਾੜਾ ਪੱਖਾ ਚੁੱਕ ਕੇ ਲੈ ਜਾਣਾ ਤੁਹਾਡਾ।
ਕੋਈ ਨਹੀਂ, ਉਨਕੇ ਲਾਇਆ ਚੁੱਕ ਕੇ ਗਰੀਸ ਹੋਣ ਵਾਲੀ ਆ, ਉਨਕੇ ਗਰੀਸ ਕਰਾ ਦੀ ਉਹਨਾਂ ਨਾਲੇ।
ਬੰਦੇ ਦੇ ਪੁੱਤਾਂ ਵਾਂਗੂ ਉਹਨਾਂ ਦੀ ਕਮੇਟੀ ਦੇ ਤੇ ਇੱਕ ਦੇ ਆਣ ਕੇ ਤੈਨੂੰ ਨਾ ਗਰੀਸ ਕਰ ਦੇਣਾ, ਤੇ ਆਣ ਕੇ ਤੈਨੂੰ ਨਾ ਗਰੀਸ ਕਰ ਦੇਣਾ।
Channel Jodh Gill Vlogs. Please subscribe this channel and press the bell icon.